ਕਹਿੰਦੇ ਇੱਥੇ ਆ ਦੇਖੋ ਸਿਟੀ ਨੇ ਨਾ ਰਸਤੇ ਉੱਪਰ ਕਿੱਥੇ ਹੋ ਜਦਾਂ ਨਹੀਂ ਇਹ ਇੱਕ ਦੋ ਅਰੈਸਟ ਦੇ ਆਰਡਰਸ ਆ ਪਰ ਮੈਨੂੰ ਪਤਾ ਤਾਂ ਲੱਗੇ ਨਾ ਕਿ ਕੀ ਅਰੈਸਟ ਆ ਡੀਆਈ ਸਾਹਿਬ ਐਸਐਸਪੀ ਤੇ ਦੋ ਐਸਪੀਆ ਵੱਲੋਂ ਸਿਟ ਬਣ ਗਏ ਤੁਹਾਡੇ ਅਰੈਸਟ ਹੋ ਆਰ ਨਹੀਂ ਅਰੈਸਟ ਮੈਨੂੰ ਮਾੜਾ ਮੋਟਾ ਮੈਨੂੰ ਪਤਾ ਲੱਗੇ ਨਾ ਕਿ ਤੁਹਾਡੇ ਨਾਲ ਚੰਡੀਗੜ੍ਹ ਪੁਲਿਸ ਪਰ ਚੰਡੀਗੜ੍ਹ ਪੁਲਿਸ ਕਿੱਥੇ ਆ ਸਾਡਾ ਇਨਸਪੈਕਟਰ ਖੜਿਆ ਉੱਥੇ ਸਰ ਵੀਡੀਓ ਨਾ ਨਹੀਂ ਵੀਡੀਓ ਦੀ ਗੱਲ ਨਹੀਂ ਹੈਗੀ ਮੈਨੂੰ ਪਹਿਲਾਂ ਮੈਨੂੰ ਪਹਿਲਾਂ ਦੱਸੋ ਇੱਕ ਹੁੰਦੀ ਹੈ ਪਹਿਲਾਂ ਮੈਨੂੰ ਦੱਸੋ ਕਿ ਪੀਸ ਮੈਂ ਮੈਂ ਲੌਬੀ ਵਿੱਚ ਬੈਠਾ ਨਾ ਰੋਣਾ ਜੀ ਆ ਵੀ ਆ ਤਾ ਜਿਹੜਾ ਡੈਸ਼ ਕਰ ਦੋ ਚੰਡੀਗੜ੍ਹ ਪੁਲਿਸ ਤੇ ਆਓ ਮੇਰਾ ਵੀਲ ਮੈਨੂੰ ਆਣਾ ਮोटा ਕੁਛ ਤਾਂ ਦੱਸੋ ਨਾ ਕੀ ਗੱਲ ਕੀ ਹੈ ਯਾਰ ਤੁਸੀਂ ਮੇਰੇ ਬੈਡਰੂਮ ਦੇ ਅੰਦਰ ਆ ਗਏ ਹੋ ਯਾਰ ਮੇਰੇ ਬੈਡਰੂਮ ਤਾਂ ਕਿੰਦਰ ਆ ਗਏ ਚਲੋ ਜੀ ਵਾਈਫ ਇੱਥੇ ਹੈ ਮੇਰੇ ਬੱਚੇ ਇੱਥੇ ਨੇ ਮੇਰੀ ਚਿਲਡਰਨ ਮੇਰੀ ਟੌਟਰਲ ਲਾਉ ਇੱਥੇ ਹੈ ਮੈਂ ਮਾਂ ਤੁਹਾਡੀ ਮੈਂ ਨਹੀਂ ਤੁਹਾਡਾ ਆਪ ਇੱਕ ਮਿੰਟ ਇਹਨਾਂ ਨੂੰ ਪੁੱਛੋ ਮੈਨੂੰ ਪਹਿਲਾਂ ਪਹਿਲਾਂ ਮੈਨੂੰ ਦਿਖਾਓ ਨਾ ਚੰਦੀ ਦੇ ਕੋਈ ਸਿੱਧੇ ਆਪਣੇ ਜੈਂਗਰ ਨੂੰ ਮੈਨੂੰ ਵਾਰੰਟ ਦਿਖਾਓ ਥੋੜਾ ਆਪਣੇ ਆਪਣੇ ਅਰੈਸਟ ਹੋ ਤਾਂ ਦਿਖਾਓ ਆਪਣੀ ਜਿਮਨੀ ਹੋਰਾਂ ਦਾ ਦਿਖਾਓ ਨਹੀਂ ਨਹੀਂ ਕੋਈ ਹੈ ਨਾ ਕੋਈ ਆਇਡੈਂਟੀਫਿਕੇਸ਼ਨ ਦਿਖਾਓ ਨਾ ਇੱਕ ਵਾਰ ਇੱਕ ਵਾਰ ਇੱਕ ਵਾਰ ਪੀਸ ਮੈਂ ਉਹ ਅਰੈਸਟ ਗਰਾਉਂਡਸ ਦਾ ਵਾਰਸਤਾ ਪੁੱਛ ਸਕਦੇ ਸਰ ਅਰੈਸਟ ਆਰਡਰ ਦਿਖਾਓ ਮੈਨੂੰ ਐਡਵੋਕੇਟ ਕੋਈ ਆਪਾਂ ਅਫਗਾਨਿਸਤਾਨ ਤੋਂ ਨਹੀਂ ਬੈਠੇ ਕਾਨੂੰਨ ਦਾ ਕਰੋ ਮੋਰਨ ਦਿਖਾਓ ਇਹ ਸ ਹੈ ਨਾ ਜੀ ਕੋਸ਼ਿਸ਼ ਤਾਂ ਹੋਗਾ ਐਨਟੀਪੀਐਸ ਆਏ ਥੋੜਾ ਮਤਲਬ ਕਿ ਨੇਰ ਕਰਦੀ ਹੈ ਜੀ ਐਨਟੀਪੀਐਸ ਦਾ ਮਤਲਬ ਹੈ ਇਹ ਮੈਨੂੰ ਈਡੀ ਇੱਥੇ ਅਰੈਸਟ ਕਰਨ ਆਈ ਸੀਗੀ ਉਹਨਾਂ ਨੇ ਸਾਰਾ ਉਹਨਾਂ ਨੇ ਇੱਕ ਬਿਕਾਇਦਾ ਹੁੰਦਾ ਤੇ ਡਿੱਫਟੀ ਡਾਇਰੈਕਟ ਠਿਕ ਲੈ ਲਈ ਸੀਗੀ ਨਾਲ ਪੁਲਿਸ ਆਫਸਰ ਆਏ ਸੀ ਨਾਲ ਉਹ ਵਾਰੰਟ ਲੈ ਕੇ ਆਏ ਸੀ ਉਹਨਾਂ ਨੇ ਮੈਨੂੰ ਦੋ ਵਿਟਨੈਸ ਇੰਡੀਪੈਂਡੈਂਟਲੀ ਇੱਥੇ ਲਾਉ ਕਿਤੇ ਤੁਸੀਂ ਦੋ ਇੰਡੀਪੈਂਡੈਂਟ ਵਿਟਨੈਸ ਆਪਣੇ ਬੁਲਾ ਲਓ ਉਹਨਾਂ ਦੀ ਹਾਜ਼ਰੀ ਦੇ ਵਿੱਚ ਫਿਰ ਕੀਤਾ ਵਾ ਉਹਨਾਂ ਨੇ ਮੈਨੂੰ ਬਿਕਾਇਦਾ ਇੱਕ ਆਪਰੇਟਰ ਪਰ ਤੇ ਮੈਂ ਉਹਨਾਂ ਨਾਲ ਗਿਆ ਅਮਰੀਕਾ ਸਿਟੀਜਨ ਹਾਂ ਇਹ ਕਿਥੋਂ ਦਾ ਕਾਨੂੰਨ ਹੈ ਕਿ ਤੁਸੀਂ ਮੈਨੂੰ ਅਰੈਸਟ ਕਰਨ ਆਏ ਹੋ ਜਲਾਲਾਬਾਦ ਤੋਂ ਚਲ ਕੇ ਚਲਦੀ ਹੈ ਮੇਰੇ ਸਿਕ ਪੰਜ ਘਰ ਵਿੱਚ ਯੂਪੀ ਚ ਜਿਹੜੀ ਯੂਨੀਅਨ ਟਰੇਟੀ ਹੈ ਜਿੱਥੇ ਗਵਰਨਰ ਦਾ ਰਾਜ ਹੈ ਪੰਜਾਬ ਦਾ ਤੁਸੀਂ ਮੈਨੂੰ ਵਾਰਡੈਂਟ ਨਹੀਂ ਦਿਖਾ ਰਹੇ ਕੋਈ ਦਾਦਤ ਦਾ ਕੋਈ ਨੰਬਰ ਨਾ ਕੋਈ ਦੱਸ ਹੀ ਨਹੀਂ ਰਹੇ ਕੌਣ ਹੈ ਆਪਣੀ ਰੈਟੀਫਿਕੇਸ਼ਨ ਨਹੀਂ ਕਰ ਰਹੇ ਪਲੀਜ਼ ਆਇਡੈਂਟੀਫਾਈ ਯਰਸੈਲਫ ਫਸਟ ਮੈਂ ਅਮਰੀਕਾ ਸਿਟੀਜਨ ਹਾਂ ਡੀਐਸਪੀ ਜਲਾਲਾਬਾਦ ਨਾਮ ਕੀ ਤੁਹਾਡਾ ਹੈ ਚੂ ਇਹ ਅਚੂ ਰਾਮ ਸ਼ਰਮਾ ਤੁਹਾਡੇ ਨਾਲ ਹੋਣਾ ਜੀ ਟੀਮ ਲਈ ਕੀ ਜੀ ਹਾਂਜੀ ਫੁਰਫੁਰ ਜੀ ਕੌਣ ਹੈ ਇਹ ਨਾਮ ਉਹ ਮਨਜੀਤ ਸਿੰਘ ਐਸਪੀ ਕੋਈ ਹੋਰ ਹੋਰ ਕੌਣ ਹੈ ਨਾਮ ਤੁਹਾਡਾ ਅਸੀਂ ਇਹ ਪਰਸਪੈਕਟਿਵ ਪਾਉਣੇ ਸਰ ਉੱਨੇ ਕੋਈ ਇੰਸਪੈਕਟਰ ਦਾ ਨਾਮ ਹੋਊਗਾ ਇਹ ਵੀ ਕਿ ਕੋਈ ਅਗਰੇਸਿੰਗ ਐਸਪੀ ਰਾਜੂ ਪਾਇਕ ਨਹੀਂ ਆ ਮੈਨੂੰ ਮੈਂ ਕਰਦਾ ਅਗਰੇਸਿੰਗ ਐਸਐਚਓ ਕਿਹੜੇ ਥਾਣੇ ਦਾ ਸਰ ਹੋਰੇ ਕੀ ਕੀ ਸਰ ਇਹ ਆਕੀ ਦੀ ਐਸਪੀ ਮੈਨੂੰ ਪਤਾ ਮੇਰਾ ਤਾਂ ਸੁਪਰੀਮ ਕੋਰਟ ਨੇ ਕਾਸ਼ ਕੀਤਾ ਹੋਇਆ ਰਿਕੁਐਸਟ ਕੀਤਾ ਹੋਇਆ ਸੀ ਕਿ ਇਹ ਜੇਬਰਾ ਨਾ ਜਿਹੜੀ ਵਸਲੀਸ ਨੇ ਦਿੱਤੀ ਸੀ। ਮੈਂ ਜਿੱਦਣ ਮੇਰੇ ਜਿਹੜੇ ਪਹਿਲੇ ਸਮਨ ਸੀ ਇਹ ਸਾਰਾ ਦੇਖੋ ਜੀ ਦਲਾਲਾਬਾਦ ਦੇ 319 ਦੇ ਵਿੱਚ ਪੈ। ਆਈ ਕੈਨਟ ਰੀਡ ਮੀ ਬੀ ਐਨ ਤਾਂ ਬੜੀ ਸਮੇਤਾਉਂਦਾ ਹੋ। ਉਹਨਾਂ ਨੇ ਤਾਂ ਪੜ ਲਿਆ ਜੀ ਵੈਸੇ। ਨਹੀਂ ਮੈਂ ਪੜਾਂਗਾ। ਥੋੜਾ ਉੱਚੀ ਪੜਨਾ। ਪੜਾਤਾ ਜੀ। ਉੱਚੀ ਪੜੋ ਇੱਕ ਮਿੰਟ ਜੀ। ਤੁਸੀਂ ਪੜੋ ਉੱਚੀ ਕਰੋ। ਪ੍ਰੋਪਰ ਪੜੋ। ਇਹ ਗੱਲ ਨਹੀਂ ਕੀ। ਇੱਕ ਪੁਰਾਣੇ ਡੇ ਬੋਗਸ ਕੇਸ ਵਿੱਚ ਮੈਨੂੰ ਅਰੈਸਟ ਕਰਨਾ ਹੈ ਤੁਸੀਂ ਦੁਬਾਰਾ ਬਰਲਾ ਕੋਰੀ ਦੇ ਵਿੱਚ ਨਾ ਮੈਂ ਹਮ ਤਾਂ ਬਣਿਆ ਨਹੀਂ ਅੱਜ ਆਉ ਸਰ ਪਲੀਜ਼ ਆ ਜਾਓ ਆਓ ਤੁਸੀਂ ਆਹ ਬੋਲ ਕਰਦੇ ਕਿਉਂ ਨਹੀਂ ਆ ਵੀ ਸਰ ਐਡਵੋਕੇਟ ਸਾਹ ਨੂੰ ਕਿਹਾ ਪੜ ਲਓ ਅਸੀਂ ਪਹਿਲਾਂ ਵੀ ਮੈਂ ਨਹੀਂ ਪੜਿਆ ਪਹਿਲੇ ਮੈਂ ਨਹੀਂ ਪੜਿਆ ਜੀ ਮੈਂ ਨਹੀਂ ਪੜਿਆ ਚੰਦਰਜੀਤ ਕਿੱਥੇ ਚੱਲਦੀ ਹੈ ਪੁਲਿਸ ਕਿੱਥੇ ਹੈਗੀ ਸਰ ਆਓ ਸਰ ਐਸਐਸ ਅੰਦਗਤ ਤੁਸੀਂ ਜਿਆਦਾ ਕਾਲੇ ਹੰਦੇਸ ਸਿੰਘ ਜੀ ਅਡਜਸਟ ਨੇ ਐਸਆਈ ਵਾਈ ਯੂ ਪ੍ਰੈਸਿੰਗ ਮਾਈ ਅਰੈਸਟ ਤੁਝੇ ਕੇਸ ਹੈ ਤੁਹਾਡਾ ਸੁਪੀਰੀਅਰ ਆਫੀਸਰ ਖੜਾ ਵਾ ਐਮਐਲਏ ਸਾਹਿਬ ਆਪਾ ਤੁਸੀਂ ਕੌਣ ਹੋ ਤੁਸੀਂ ਤਾਂ ਪਲੇਨ ਕੱਪੜਾ ਹੈ ਤੁਸੀਂ ਕੌਣ ਹੋ ਤੁਸੀਂ ਕੌਣ ਇੰਸਪੈਕਟਰ ਨਹੀਂ ਸਾਡੇ ਬੈਂਚ ਇੰਸਪੈਕਟਰ ਕੀ ਨਾਮ ਹੈ ਜੀ ਕੁਸ਼ਪ ਬਾਲੀ ਕੁਸ਼ਪ ਬਾਲੀ ਤੁਹਾਡੀ ਯੂਨੀਫਾਰਮ ਕਿੱਥੇ ਕਿਸ ਦੇ ਘਰ ਰੇਟ ਕਰਨਾ ਹੈ ਆਹ ਕੌਣ ਮੁੰਡਾ ਪ੍ਰਾਈਵੇਟ ਜੀ ਮੈਨੂੰ ਕਿਹਦਾ ਕੌਣ ਹੈ ਤੁਸੀਂ ਲੋਕ ਜੀ ਆਪਾਂ ਸਰ ਤੁਹਾਡਾ ਪ੍ਰਾਈਵਟ ਕਨਸਟ ਕੋਣ ਹੈ ਜੀ ਆਹ ਕੌਣ ਕਾਲੇ ਕਨਸਟ ਕੋਣ ਹੈ ਜੀ ਯਾਰ ਆਪਣੀ ਗੱਲ ਨਹੀਂ ਕਰ ਸਕਦਾ ਕੋਈ ਆਪਣੀ ਹੱਕ ਦੀ ਗੱਲ ਕਰ ਰਹੇ ਹਾਂ ਅਸੀਂ ਕਿਹੜਾ ਕੋਈ ਚੋਰੀ ਕਰਕੇ ਭੱਜੇ ਹਾਂ ਨੇ ਨਾਮ ਤਾਂ ਸੁਣਿਆ ਕੀ ਹੈ ਜੀ ਇੰਸਪੈਕਟਰ ਸੁੰਦਰ ਸਿੰਘ ਆਹ ਕੋਈ ਸਿਵਿਲਿਅਨ ਜੀ ਕਾਲੇ ਕਾਰ ਸਵੇਰੇ ਆ ਰਿਹਾ ਸਾਨੂੰ ਤਾਂ ਸ਼ੱਕੂ ਨਜ਼ਰ ਕਾਲੀ ਯੂਨੀਫਾਰਮ ਕਿੱਥੇ ਆ ਕੜੀ ਯੂਨੀਫਾਰਮ ਕਿੱਥੇ ਦੱਸੋ ਜਰਾ ਸਰ ਯੂਨੀਫਾਰਮ ਦੀ ਲੋੜ ਹੈ ਸਰ ਬੜੀ ਡੋਰ ਹੈ ਕਿੰਨੇ ਅੱਛਾ ਜਰਾ ਚੰਡੀਗੜ੍ਹ ਪੁਲਿਸ ਕਿੱਥੇ ਆ ਤੈਨੂੰ ਕੀ ਰਹੇ ਸਨ ਮੋਟਿਫੈਕਸ਼ਨ ਹੋ ਰਿਹਾ ਹੈ ਪ੍ਰੋਪਰ ਪ੍ਰਿੰਟ ਮਿਤਾ ਦੀ ਗੱਲ ਨਹੀਂ ਗੱਲ ਹੈ ਜੀ ਅਸੀਂ ਅਸੀਂ ਇੰਟੈਵੀਊ ਆਜੀ ਉੱਥੇ ਇੰਟੈਵੀਊ ਦੇ ਕੇ ਆਏ ਆ ਦਾਰੂ ਕੋ ਕਹਿੰਦਾ ਸੰਜੀਪੂ ਦੱਸੀ ਜਰਾ ਤੁਹਾ ਦਾ ਕੇਐਸਆਈ ਹੈ ਤੇਰਾ ਜੀ ਡੀਐਸਪੀ ਕਹਿੰਦਾ ਤੈਨੂੰ ਕੋ ਗੱਲ ਹੀ ਦੱਸੀ ਜਰਾ ਸਰ ਮੇਰਾ ਅਫਸਰ ਕਰੇ ਸਕੇ ਨਾ ਨਹੀਂ ਅਫਸਰ ਵਾਲੀ ਕਾ ਆਪ ਆਪ ਫ੍ਰੀ ਕਰੋ ਤੁਹਾਡਾ ਕੀ ਮਤਲਬ ਡੀਐਸਪੀ ਮੈਂ ਨਾ ਗੱਲ ਕਰ ਰਿਹਾ ਤੁਸੀਂ ਕੋਈ ਇੰਦਾ ਗੱਲ ਕਰ ਰਹੇ ਹੋ ਠੀਕ ਹੈ ਸਰ ਠੀਕ ਹੈ ਮੇਰਾ ਬੇਟਾ ਐਡਵੋਕੇਟ ਆ ਸਾਨੂੰ ਸਾਰੇ ਆਪਣੇ ਅਧਿਕਾਰਾਂ ਦਾ ਬਰਦਾਵਾ ਕੁਝ ਹੋ ਜਾਏਗਾ ਆਓ ਪਲੀਜ਼ ਅਜੀ ਮੈਂ ਕਾਈਟ ਕਰਦੇ ਪਏ ਹਾਂ ਇਹਦਾ ਨੰਬਰ ਲੈ ਲਓ ਮੈਂ ਜਿੰਨਾ ਕਰੂੰਗਾ ਮੈਂ ਸਭ ਕੁਝ ਕਰੂੰਗਾ ਜਿੰਨਾ ਕਰਦਾ ਜੀ ਮੇਰੇ ਰਾਈਟ ਤੇ ਦਿਖਾਓ ਕਿੱਥੇ ਆ ਕੰਦੀਆਂ ਦੀ ਪੁਲਿਸ ਨਾਲ ਦਿਖਾਓ ਉਹਨੂੰ ਅਰੈਸਟ ਹੋਰਨ ਤਾਂ ਦਿਖਾਓ ਐਡੇ ਕੇਸ ਵਿੱਚ ਅਰੈਸਟ ਕਰਨ ਲੱਗਿਓ ਮੇਰੇ ਦੀ ਅਰੈਸਟ ਹੋਰਨ ਐਨਡੀਪੀਐਸ ਦਾ ਕੇਸ ਹੈ ਅਰੈਸਟ ਹੋਰਨ ਕਿੱਥੇ ਆ ਨਹੀਂ ਜੀ ਭਾਈ ਜੀ ਦਿਖਾਓ ਦਿਖਾਓ ਨਾ ਮੈਨੂੰ ਪੜਾਓ ਇੱਥੇ ਪੜਾਓ ਇੱਥੇ ਬੈਠ ਕੇ ਦਿਖਾਓ ਨਾ ਤੁਹਾਨੂੰ ਦੱਸ ਕਰ ਪੜਾ ਦੇ ਗਾ ਮੈਨੂੰ ਨਹੀਂ ਪੜਾਇਆ ਕੋਈ ਮੈਨੂੰ ਦਾ ਸਿਰਫ ਨਾਮ ਪੜਾਇਆ ਉਸ ਪਾਲ ਸਿੰਘ ਕਰਾ ਨਾ ਜੀ ਨਹੀਂ ਮੈਂ ਮੈਂ ਬਾਪਾ ਮੈਨੂੰ ਬੰਨਣਾ ਹੁੰਦਾ ਦੂ ਮੈਂ ਪੜਦਾ ਪੰਜਾਬੀ ਵਿੱਚ ਪੜਾਉ ਨੂੰ ਮੈਨੂੰ ਆਪਣਾ ਇਦਾਂ ਕਿਦਾਂ ਲਿਆ ਹੋਏ ਤੁਸੀਂ ਇਸ਼ਾਰੇ ਕਰੀ ਜਾਂਦੇ ਨਹੀਂ ਕਲੀ ਹੈ ਨਹੀਂ ਚਲੀ ਹੈ ਹੁਣ ਨਹੀਂ ਚੱਲਦਾ ਜੀ ਤੁਸੀਂ ਕੌਣ ਹੈ ਜੀ ਇੱਕ ਮਿੰਟ ਆ ਜਸਟ ਤੁਸੀਂ ਕੌਣ ਹੈ ਜੀ ਦੱਸੋ ਜੀ ਮੈਂ ਟੀਮ ਦਾ ਮੈਂਬਰ ਨਹੀਂ ਨਹੀਂ ਕੌਣ ਹੈ ਜੀ ਫਿਰ ਮੈਂ ਟੀਮ ਦਾ ਮੈਂਬਰ ਨਹੀਂ ਜੀ ਨਹੀਂ ਤੁਹਾਡੇ ਕੱਪੜੇ ਉੱਪਰ ਤੁਸੀਂ ਪ੍ਰਾਈਵੇਟ ਕਿ ਕੌਣ ਹੋ ਦੱਸੋ ਓਏ ਇੱਕ ਮਿੰਟ ਇੱਕ ਮਿੰਟ ਯਾਰ ਇੱਕ ਮਿੰਟ ਪਲੀਜ਼ ਪਲੀਜ਼ ਇੱਕ ਵੇਲੇ ਦਾ ਮੇਰੇ ਪ੍ਰਾਈਵੇਟ ਯੂ ਡੋਟ ਡੋਟ ਇਹ ਨਾ ਕਰੋ ਯੂ ਡੋਟ ਟਾਇਕ ਮੇਂਟ ਜੀ ਯਾਰ ਥੱਕਾ ਨਾ ਕਰੋ ਨਹੀਂ ਨਾ ਥੱਕਾਇਆ ਨਹੀਂ ਅਸੀਂ ਇੱਕ ਐਮਐਲਏ ਨਾਲ ਤੁਸੀਂ ਇੱਕ ਫਾਰਮਲ ਗੱਲ ਪੜ੍ਹੇ ਨਹੀਂ ਉੱਪਰ ਪਾਪਾ ਪਾ ਚੋ ਗਏ ਉਠਾ ਕੇ ਨਾ ਲੱਗ ਰਿਹਾ ਅਸੀਂ ਆਪਣੇ ਆ ਜੋ ਫਿਰ ਕੋਆਪਰੇਟ ਕਰੋ ਯਾਰ ਕੀ ਕਰਦੇ ਤੁਸੀਂ ਕੋਆਪਰੇਟ ਕਰ ਰਹੇ ਹਾਂ ਅਸੀਂ ਪਲੀਜ਼ ਡੋਟ ਟੱਚ ਹਿਮ ਪੀਸ ਕੋਆਪਰੇਟ ਕਰ ਰਿਹਾ ਮੈਂ ਕੁਝ ਨਹੀਂ ਹੋਣਾ ਮੈਂ ਚੱਲਿਆ ਆਵਾ ਹਾਂ ਸਰ ਆਓ ਜਲੀ ਆਓ ਫਿਰ ਆਉਂਦਾ ਮੈਨੂੰ ਪਤਾ ਸਾਰਾ ਕੁਝ ਮੈਨੂੰ ਥੋੜਾ ਲੀਗਲ ਪ੍ਰੋਸੈਸ ਤੱਕ ਕੰਪਲੀਟ ਕਰੋ ਇਹ ਤੇ ਤਾਂ ਸਰ ਤੁਹਾਡੇ ਬੇਟੇ ਮੈਨੂੰ ਕੁਝ ਨਹੀਂ ਪੜਾਇਆ ਮੈਨੂੰ ਕੁਝ ਨਹੀਂ ਪੜਾਇਆ ਅਰੈਸਟ ਵਾਰਡ ਦਿਖਾਓ ਕਿੱਥੇ ਇਹਨਾਂ ਨੇ ਫੋਟੋਆਂ ਵੀ ਖਿੱਚ ਲਈਆਂ ਸਰ ਨਹੀਂ ਖਿਚਾਈਆਂ ਮੈਨੂੰ ਫੋਟੋ ਖਿਚਾਓ ਪਹਿਲੇ ਸਰ ਥੋੜਾ ਵੀ ਕਿੱਥੇ ਸਾਰਾ ਕੁਝ ਕਰ ਰਿਹਾ ਜੀ ਦਿਖਾ ਦਿਓ ਦਿਖਾ ਦਿ ਕੋਈ ਐਕੋਨਾ ਨਹੀਂ ਦਿਖਾਇਆ ਤੁਹਾਡੇ ਸਾਹਮਣੇ ਕਹਦਾ ਕਹਿ ਰਿਹਾ ਨਹੀਂ ਦਿਖਾਇਆ ਜੀ ਮੈਨੂੰ ਦਿਖਾ ਤਾਂ ਦਿਓ ਤੁਸੀਂ ਲੈ ਕੇ ਕਿੱਥੇ ਅੱਛਾ ਤੁਸੀਂ ਅੱਛਾ ਤੁਸੀਂ ਲੈ ਕੇ ਕਿੱਥੇ ਚੱਲੇ ਹੋ ਤਾਂ ਦੱਸ ਦੋ ਕਿੱਥੇ ਕਿੱਥੇ ਰਹਿਦੇ ਨੇ ਦੱਸੋ ਜਰਾ ਜਲਾਲਾਬਾਦ ਜਿਲ੍ਹਾ ਜਲਾਲਾਬਾਦ ਲੈ ਕੇ ਚੱਲੇ ਹੋ ਮੈਨੂੰ ਮਾੜਾ ਮੋਟਾ ਕੋਈ ਇੱਥੇ ਲੋਕਲ ਇੰਡੀਪੈਂਡੈਂਟ ਸਾਨੂੰ ਰਿਮਾਂਡ ਰਿਮਾਂਡ ਅਪੋਜ਼ ਕਰਨ ਵਾਸਤੇ ਅਸੀਂ ਰਿਮਾਂਡ ਪੋਸਟ ਪੁਸਤਾ ਦਿਖਾਉਂਦੇ ਆ ਰਹਿ ਅਸੀਂ ਰਿਮਾਂਡ ਪੋਸਟ ਪੁਸਤਾ ਵਕੀਲੀ ਕੀਤਾ ਕਰਨਾ ਆਪਣੇ ਕਦਮ ਚੱਲ ਜਣਾ ਫਲੇ 6:30 ਹੋਏ ਨੇ 6:20 ਹੋਏ ਨੇ ਸਵੇਰੇ ਦੇ ਦੱਸੋ ਕੋਸ਼ਿਸ਼ ਤਾਂ ਦੱਸੋ ਆ ਦੂਜੀ ਇੱਕ ਵਾਰ ਦੱਸੋ ਕਰੋ ਨਹੀਂ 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 ਫਿਰ ਬਾਈ ਜੀ ਸ਼ਰਮਾ ਜੀ ਤਾਂ ਅਮਰਤਾ ਹੋਮ ਮੈਂ ਪਛਾਣਦੇ ਆਂ ਜੀ ਇਹਨਾਂ ਨੂੰ ਪਛਾਣਦੇ ਨਹੀਂ ਕੋਣ ਆ ਤੁਸੀਂ ਕਹਿੰਦੇ ਦੁਬਾਰਾ ਦੱਸੋ ਜੀ ਕੋਣ ਆ ਤੁਸੀਂ ਲੋਕ ਟੈਲ ਯੂ ਨੇਮ ਸਰ ਆਪਣਾ ਨਾਮ ਤਾਂ ਦੱਸ ਸਕਦੇ ਆਂ ਇਹ ਜੀ ਸੁਣੋ ਕੋਈ ਮੇਰਾ ਨਾਮ ਮਨਪ੍ਰੀਤ ਸਿੰਘ ਕੀ ਹੋ ਤੁਸੀਂ ਅਸ਼ਵੀਨ ਹੋਟੀ ਐਸ ਪੀ ਕਾਦੇ ਲੱਗੇ ਆ ਜੀ ਟੈਲ ਮੀ ਐਸ ਪੀ ਆ ਜੀ ਕਾਦੇ ਡਿਸਟ੍ਰਿਕਟ ਦੇ ਹੋ ਤੇ ਮੈਨੂੰ ਆ ਵਾਰਡ ਦਿਖਾਓ ਜੀ ਆਪਣਾ ਆਈ ਟੀ ਗਾਰਡ ਦਿਖਾ ਦਿਓ ਚਲੋ ਇੱਕ ਮਿੰਟ

ਸਾਰਾ ਕੁਝ ਦਰਾਂ ਚੱਲ ਰਿਹਾ ਹੈ। ਬੈਠੋ। ਹੁਣ ਤੁਸੀਂ ਦੇਖ ਰਹੇ ਹੋ ਆ ਪੰਜਾਬ ਦੇ ਵਿੱਚ ਜੰਗਲ ਦਾ ਰਾਜ, ਬਦਲਾਖੋਰੀ ਦਾ ਰਾਜ। ਕਿਉਂਕਿ ਭਗਵੰਤ ਦਾ ਮੈਂ ਮੁਖਾਲਫਤ ਕਰਦਾ। ਆ ਮੇਰੇ ਖਲਾਫ ਕਰ ਰਿਹਾ ਮਹਿਤਾਬ ਮੇਰਾ ਬੇਟਾ ਪਿੱਛੇ ਹੈ ਨਾ ਤੂੰ ਸੱਪਰ ਕਰ ਸਕਦੇ। ਮੈਂ ਆਵਾਜ਼ ਲਿਖ ਕੇ ਜਾਣਾ। ਇੱਕ ਮਿੰਟ ਹੁਣ ਪੁਸਤਕ ਲੈ ਲੈਂਦੋ ਕਿ ਕੀ ਪਤਾ ਕਰਨਾ। ਲੋਕਾਂ ਨੂੰ ਕੀ ਕਰਾਂ? ਬੇਟੇ ਪਿੱਛਾਉਣੇ ਪੈਣਾ। ਮੈਂ ਉੱਥੇ ਇੱਕ ਪੰਨ ਦੱਸ ਦਿਓ ਨਾ ਕਿੱਦਾਂ ਮੈਨੂੰ ਕਿੱਥੇ ਲੈ ਜਾ। ਜਲੰਧਾ ਬਾਦਾਰ ਕੋਰਟ ਲੈ ਕੇ ਚੱਲਿਓ ਰਿਮਾਂਡ ਲੋਂਗੇ ਪਹਿਲੇ। ਅਦਾਲਤ ਚ ਕੋਰਟ ਚ। ਬੈਠੋ। ਕੋਈ ਯਾਰ ਨਹੀਂ ਮਪਮਾਨਾ ਉਹ ਜਿਹਦੇ ਨੇ ਆ ਫਟੋ ਜੀ ਇੰਨਾ ਟਿਕਾ ਯਾਰ ਡੋਨਟ ਕੋਈ اور ਮੇਰੀ ਸਭ ਨੂੰ ਅਪੀਲ ਹੈ ਚਿੰਤਾ ਨਹੀਂ ਕਰਨੀ ਇੱਦਾਂ ਦੇ 50 ਬਦਲਾਖੋਤੇ ਕੇਸ ਪਹਿਲਾਂ ਲੜਨੇ ਆਰਾਮ ਨਾਲ ਲੜੂੰਗਾ ਮੇਰੇ ਚ ਦਮ ਹੈਗਾ ਪਰ ਆ ਇਹਨਾਂ ਦੀ ਕਰਤੂਤ ਦੇਖ ਲਓ ਮੈਨੂੰ ਚੰਦਰੀਆ ਤੋਂ ਰਿਸਟ ਕਰਕੇ ਇੱਕ ਸਰਾਸਰ ਪੁਰਾਣੇ 2015 ਦੇ ਝੂਠੇ ਕੇਸ ਵਿੱਚ ਜਿੱਥੇ ਸੁਪਰੀਮ ਕੋਰਟ ਨੇ ਰਿਫਰੀ ਸਮਨ ਕਵਾਚ ਕੀਤੇ ਹੋਏ ਨੇ ਮੈਨੂੰ ਰਿਲੀਫ ਨਹੀਂ ਹੋਈ ਮੋੜ ਉਸੇ ਕੇਸ ਜਦੋਂ ਕੋ ਰੋਜ਼ ਲੱਭਾ ਵੀ ਕੋਈ ਗੜਾ ਗੜਾ ਤੂੰ ਬੰਦ ਕਰੀ ਆਰਾਮ ਨਾਲ ਬਹਿ ਜਾਓ ਇੰਨੇ ਟਾਈਟ ਹੋ ਗਏ ਅੱਜ ਬੰਦੇ ਰਾਮ ਆ ਗਿਆ ਤੇ ਲੈ ਲਿਆ ਮੈਂ ਉੱਤਰ ਕੇ ਨਾ ਚੱਲਦਾ ਬੰਦਾ ਬੰਦਾ ਪਰ ਇੱਕ ਬੰਦਾ ਉਧਰੋਂ ਘਟਾ ਦਿਓ ਪਿੱਛੇ ਵਿੱਚ ਸਭ ਬਿਠਾ ਦਿਓ ਯਾਰ ਇਹ ਚ ਕੀ ਗੱਲ ਹੈ